ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌਰੀ, ਛਿੱਕ ਆ ਗਈ। ਅੱਜ ਤੁਹਾਨੂੰ ਅਸੀਂ ਨਵੇਂ ਮਹਿਮਾਨ, ਉਹਨਾਂ ਨੂੰ ਮਿਲਾਉਣ ਜਾ ਰਹੇ ਹਾਂ ਤੇ ਆਓ ਉਹਨਾਂ ਨੂੰ ਮਿਲਦੇ ਹਾਂ ਤੇ ਗੱਲਬਾਤ ਕਰਦੇ ਹਾਂ। ਹਾਂਜੀ, ਇਹ ਸਾਡੇ ਸਰਦਾਰ ਜਸਦੇਵ ਸਿੰਘ ਗਿੱਲ ਜੀ ਸਾਡੇ ਘਰੇ ਆਏ ਨੇ ਤੇ ਇਹ ਇਹਨਾਂ ਦੇ ਮਿਸਿਜ਼ ਹੈ ਤੇ ਇਹ ਮੇਰੇ ਮਿਸਿਜ਼ ਹੈ ਤੇ ਇਹ ਹਰਫਤਿਹ ਸਿੰਘ ਨੂੰ ਮਿਲਣ ਆਏ ਆ ਸਪੈਸ਼ਲੀ ਅੱਜ ਤੇ ਸਾਡੇ ਘਰੇ। ਚਲੋ ਆਓ ਕਰਦੇ ਹਾਂ ਗੱਲਬਾਤ। ਹੋਰ ਜੀ ਗਿੱਲ ਸਾਹਿਬ, ਕੀ ਹਾਲ ਚਾਲ ਆ?
ਠੀਕ ਠਾਕ ਜੀ, ਵਧੀਆ। ਆ ਜਾਓ, ਬਹਿ ਜਾਓ।
ਕਿੱਦਾਂ? ਬੈਠੇ ਹੈਂ? ਟਿਕਣਾ ਨਹੀਂ ਲੱਗਦਾ।
ਅੱਛਾ।
ਤੇ ਕਿੱਦਾਂ ਫਿਰ ਕੈਨੇਡਾ ਦਾ ਸਫ਼ਰ ਕਿੱਦਾਂ ਦਾ?
ਵਧੀਆ, ਵਧੀਆ ਜੀ।
ਕਦੋਂ ਕਦੇ ਆਏ ਵੇ ਤੁਸੀਂ?
ਅਸੀਂ ਆਏ ਸੀ ਜੀ 12 ਦਸੰਬਰ ਨੂੰ।
12 ਦਸੰਬਰ ਨੂੰ। ਠੀਕ ਹੈ, ਠੀਕ ਹੈ। ਕਿੱਦਾਂ ਐਤਕੀ ਠੰਡ ਜ਼ਿਆਦਾ ਪੈ ਰਹੀ ਹੈ?
ਪੁੱਛੋ ਨਾ।
ਅੱਛਾ। ਆਹ ਮੈਂ ਵੀ ਐਤਕੀ ਪਹਿਲੀ ਵਾਰ ਠੰਡ ਦੇਖੀ ਹੈ ਨਹੀਂ ਤੇ ਜਾਂਦੀ, ਚਲੋ ਠੀਕ ਹੈ, ਪਰ ਬਰੈਂਪਟਨ ਨਾਲੋਂ ਤਾਂ ਬਹੁਤ ਘੱਟ ਆ। ਚਲੋ।
ਠੰਡ ਸਾਰੀ ਜ਼ਿਆਦਾ ਐਤਕੀ। ਕੱਲ੍ਹ ਉਹਨਾਂ ਦਾ US ਤੋਂ ਫੋਨ ਆਇਆ ਸੀ।
ਕਿਹਦਾ?
ਉਹ ਕੋਲੰਬਸ 'ਚ ਰਹਿੰਦੇ ਨੇ, ਇੰਡੀਆਨਾ ਕੋਲੰਬਸ।
ਅੱਛਾ।
ਸਾਡੇ ਸ਼ਹਿਰ ਦੇ ਨੇ।
ਅੱਛਾ।
ਸਾਡੇ ਮਤਲਬ ਮੁਹੱਲੇ ਦੀ ਗਲੀ ਦੇ।
ਅੱਛਾ, ਅੱਛਾ।
ਉਹ ਕਹਿੰਦੇ ਇੱਥੇ ਕਹਿੰਦੇ ਬਹੁਤ ਬਰਫ਼ ਪਈ ਹੈ ਐਤਕੀ।
ਅੱਛਾ।
ਕਹਿੰਦੇ ਅਸੀਂ ਅੰਦਰ ਹੀ ਆ ਉਦੋਂ ਦੇ।
ਬੱਲੇ, ਬੱਲੇ, ਬੱਲੇ। ਆਹੋ, ਇੱਥੇ ਮੈਂ ਦੇਖਿਆ ਕਾਫੀ ਐਤਕੀ।
ਕੱਲ੍ਹ ਗੱਲ ਕਰੀ ਸੀ ਮੈਂ ਉਹਨਾਂ ਨਾਲ, ਕਹਿੰਦੇ ਬਰਫ਼ ਬਹੁਤ ਪੈ ਰਹੀ ਹੈ।
ਅੱਛਾ, ਅੱਛਾ, ਅੱਛਾ। ਫਿਰ ਸੈਰ ਸੂਰ ਤਾਂ ਹੁਣ ਬੜਾ ਘੱਟ ਵੱਧ ਹੀ ਨਿਕਲ ਹੁੰਦਾ ਹੈ।
ਹਾਂ ਜੀ, ਹਾਂ ਜੀ, ਸੈਰ ਕਿੱਥੇ, ਅੰਦਰ ਹੀ ਮਾੜਾ ਮੋਟਾ ਕੁਛ ਕਰ ਲੈਂਦਾ।
ਅੱਛਾ, ਅੱਛਾ, ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਭੈਣ ਜੀ, ਤੁਹਾਡਾ ਜੀ ਲੱਗਿਆ?
ਹਾਂਜੀ, ਹਾਂ।
ਅੱਛਾ, ਤੁਸੀਂ ਤਾਂ ਨਹੀਂ ਕਹਿੰਦੇ ਵੀ ਇਹ ਇੰਡੀਆ ਜਾਣਾ ਆ? ਅੱਛਾ, ਅੱਛਾ, ਅੱਛਾ। ਬੱਚੇ ਕਰਕੇ ਫਿਰ ਬੱਚਿਆਂ 'ਚ ਲੱਗ ਜਾਂਦਾ ਹਨਾ।
ਪਿਛਲੀ ਵਾਰ ਤਾਂ ਹਜੇ 10 ਕੁ ਪਰਸੈਂਟ ਮੈਨੂੰ ਹੈਗਾ ਸੀ, ਐਤਕੀ ਤਾਂ 100% ਲੱਗਿਆ।
ਅੱਛਾ।
ਨਹੀਂ, ਪੋਤੇ ਪੋਤਿਆਂ 'ਚ ਨਹੀਂ ਲੱਗਣਾ ਤੇ ਹੋਰ ਕਿਹਦੇ 'ਚ ਲੱਗਣਾ ਆ, ਹਨਾ?
ਠੀਕ ਹੈ, ਠੀਕ ਹੈ।
ਇਹ ਤੇ ਸਾਨੂੰ ਕਹਿੰਦੇ ਹੁੰਦੇ ਆ ਭਈ ਮਸੀਂ ਸਾਨੂੰ ਖਿਡੌਣੇ ਲੱਭੇ ਆ ਇਹ, ਹਨਾ? ਹਾਂ। ਸੱਚੀ ਮੁੱਚੀ ਇਹ ਕਹਿ ਦੂਗੇ, ਮੈਂ ਕਿਹਾ ਮੈਂ ਤਾਂ ਨਹੀਂ ਜਾਣਾ, ਇਹਨੂੰ ਛੱਡ ਕੇ ਜਾਊਂਗੀ, ਨਾਲ ਹੀ ਲੈ ਕੇ ਜਾਊਂਗੀ। ਮੈਂ ਕਿਹਾ ਮੈਂ ਨਹੀਂ ਇਹਨੂੰ ਛੱਡ ਕੇ ਜਾਣਾ, ਮੇਰਾ ਧਿਆਨ ਵਿੱਚ ਰਹਿਣਾ ਇਹਨਾਂ ਦੇ।
ਮੈਨੂੰ ਹੁਣ ਇਹੀ ਹੋਇਆ ਪਿਆ ਵੀ ਜੇ ਹੁਣ ਅਸੀਂ ਜਾਵਾਂਗੇ ਫਿਰ 6 ਮਹੀਨੇ ਤਾਂ ਰਹਿਣਾ ਹੀ ਪੈਣਾ ਨਾ, ਕਿਵੇਂ ਚੱਲਾਂਗੇ।
ਫਿਰ ਹੁਣ ਸਟਾਪ ਕਰ ਲਓ, ਬਾਕੀ ਫਿਰ ਬਾਅਦ ਚ ਬਣਾ ਲਿਓ।
ਜਿਹੜਾ ਮੈਂ ਇੱਥੇ ਬੜਾ ਖੁਸ਼ ਹਾਂ, ਮਤਲਬ ਇੱਥੇ ਕੈਨੇਡਾ ਆ ਕੇ, ਤੇ ਜਿਹੜੇ ਆਪਣੇ ਦੂਸਰੇ ਸਾਥੀ ਹੈਗੇ ਆ, ਉਹ ਕਹਿੰਦੇ ਵੀ ਇੰਡੀਆ ਬਹੁਤ ਵਧੀਆ ਯਾਰ, ਉਹ ਆਉਣ ਨੂੰ ਜੀਅ ਨਹੀਂ ਕਰਦਾ, ਕਹਿੰਦੇ ਅਸੀਂ ਤਾਂ ਜਿਹੜਾ ਮਈ ਜੂਨ ਦੇ ਵਿੱਚ ਆਵਾਂਗੇ। ਇਹ ਤੁਹਾਡਾ ਉਹਦੇ ਬਾਰੇ ਕੀ ਵਿਚਾਰ ਆ?
ਦੇਖੋ ਜੀ, ਗੱਲ ਇਹ ਹੈ ਵੀ ਬਜ਼ੁਰਗਾਂ ਵਾਸਤੇ ਅੰਦਰ ਰਹਿਣਾ ਬੜਾ ਔਖਾ ਹੈ।
ਠੀਕ ਹੈ।
ਬੱਚੇ ਤਾਂ ਚਲੇ ਜਾਂਦੇ ਆ ਕੰਮਾਂ ਕਾਰਾਂ ਤੇ, ਉਦੋਂ ਬਾਅਦ ਘਰ ਦੇ ਵਿੱਚ ਇਕੱਲੇ।
ਹਾਂਜੀ।
ਔਰ ਬੱਚੇ ਆਉਂਦੇ ਆ, ਉਹ ਵੀ ਗੱਲ ਘੱਟ ਹੀ ਕਰਦੇ ਨੇ, ਜ਼ਿਆਦਾ ਕਰਦੇ ਨਹੀਂ।
ਠੀਕ ਹੈ।
ਬੰਦਾ ਰਹਿੰਦਾ ਇਕੱਲਾ। ਜਿਹੜਾ ਇਕੱਲਾਪਣ ਹੈ ਨਾ, ਇਹ ਤਾਂ ਇੱਕ ਮਿੱਠੀ ਜੇਲ੍ਹ ਹੈ।
ਠੀਕ ਹੈ।
ਜੇ ਸੱਚਾਈ ਪੁੱਛਦੇ ਹੋ ਨਾ, ਤਾਂ ਇੱਕ ਮਿੱਠੀ ਜੇਲ੍ਹ ਹੈ। ਹੁਣ ਜਵਾਕਾਂ ਮੂਹਰੇ ਇਹ ਗੱਲ ਕਹਿ ਦਈਏ, ਫਿਰ ਉਹ ਕਹਿੰਦੇ ਨੇ ਅਸੀਂ ਤਾਂ ਤੁਹਾਡੇ ਵਾਸਤੇ ਕਰਦੇ ਹਾਂ ਸਭ ਕੁਝ, ਫਿਰ ਕੀ ਕਰੀਏ? ਠੀਕ ਹੈ ਨਾ? ਤੇ ਹੁਣ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ ਕੀ ਹੈ, ਪੰਜਾਬ ਦੇ ਵਿੱਚ ਮਿੱਤਰ ਹੁੰਦੇ ਨੇ, ਯਾਰ ਹੁੰਦੇ ਨੇ, ਬੰਦਾ ਕਿਤੇ ਵੀ ਚਲਿਆ ਜਾ ਸਕਦਾ ਹੈ। ਕੋਈ ਮੌਸਮ ਦੀ ਐਡੀ ਗੱਲ ਨਹੀਂ ਵੀ ਬਰਫ਼ ਏ ਪੈ ਰਹੀ ਹੈ ਉੱਥੇ, ਮੌਸਮ ਵੀ ਠੀਕ ਰਹਿੰਦਾ। ਠੀਕ ਹੈ। ਇੰਡੀਆ ਦੇ ਆਪਦੇ ਫਾਇਦੇ ਨੇ ਤੇ ਕੈਨੇਡਾ ਦੇ ਆਪਦੇ ਫਾਇਦੇ ਨੇ। ਕੈਨੇਡਾ ਦੇ ਫਾਇਦੇ ਇਹ ਨੇ ਵੀ ਜੇ ਤਾਂ ਤੁਸੀਂ ਕਰਦੇ ਹੋ ਕੰਮ, ਫਿਰ ਤਾਂ ਤੁਹਾਡਾ ਲੱਗਿਆ ਰਹਿੰਦਾ ਮਨ। ਬੰਦਾ ਹਫ਼ਤੇ 'ਚ 5 ਦਿਨ ਕੰਮ ਕਰਦਾ, 2 ਦਿਨ ਘਰੇ ਕਰਦਾ ਆਰਾਮ, ਉਹ ਫਿਰ ਤਾਂ ਆਰਾਮ ਕਰ ਲੂਗਾ। ਜੇ ਹੁਣ ਤੁਸੀਂ ਆਰਾਮ ਹੀ ਕਰਨਾ ਹੈ, ਕਿੰਨਾ ਕੁ ਆਰਾਮ ਕਰ ਲਓਗੇ ਘਰੇ? ਬਜ਼ੁਰਗ ਅੱਕ ਜਾਓਗੇ, ਥੱਕ ਜਾਓਗੇ। ਠੀਕ ਹੈ ਨਾ?
ਠੀਕ ਹੈ।
ਇਸ ਲਈ ਵੀ ਜਿਹੜੇ ਬੰਦੇ ਤਾਂ ਕੰਮ ਕਰ ਸਕਦੇ ਨੇ ਉਰੇ ਆ ਕੇ, ਉਹ ਤਾਂ ਕੰਮ ਕਰੋ, ਕੁਛ ਵੀ ਕਰੋ। ਠੀਕ ਹੈ, ਚਾਹੇ ਲੋਕਾਂ ਦੇ ਘਰੇ ਪੋਚੇ ਮਾਰ ਲਓ, ਫੜ ਲਓ 8-10 ਘਰ ਵੀ ਲੈ ਮੈਂ ਫਿਰ ਜਵਾਕ ਨਹੀਂ ਕਰਨ ਦਿੰਦੇ ਇਹ ਕੰਮ। ਹੁਣ ਮੇਰੇ ਵਰਗਾ ਬੰਦਾ, ਮੈਂ ਤਾਂ ਬਗੈਰ ਕੰਮ ਤੋਂ ਰਹਿ ਨਹੀਂ ਸਕਦਾ, ਕਰਾਂ ਕੀ? ਇਹ ਜਵਾਕ ਕਰ ਨਹੀਂ ਦਿੰਦੇ ਕੰਮ, ਵੀ ਬੈਠੋ। ਇਹ ਜਿਹੜਾ ਬੈਠਣਾ ਵੀ, ਬੰਦੇ ਨੂੰ ਧੱਕੇ ਨਾਲ ਬਿਠਾਉਣਾ ਵੀ, ਉਹ ਵੀ ਇੱਕ ਜੇਲ੍ਹ ਹੀ ਹੈ। ਤਾਂ ਲੋਕ ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਗਰਮੀ 'ਚ ਆਵਾਂਗੇ, ਇੱਕ ਉਹਨਾਂ ਦਾ ਇਹ ਵੀ ਪੁਆਇੰਟ ਹੈ, ਗਰਮੀ ਦੇ ਵਿੱਚ ਬੰਦੇ ਬਾਹਰ ਨਿਕਲਦੇ ਨੇ, ਉੱਥੇ ਪਾਰਕਾਂ 'ਚ ਮਿਲ ਗਿਲ ਲੈਂਦੇ ਆ, ਗੱਲਾਂ ਕਰ ਲੈਂਦੇ ਆ, ਗੱਲਬਾਤ ਕਰ ਲੈਂਦੇ। ਘਰੇ ਚੁੱਪ ਤੁਸੀਂ ਮੌਨ ਕਿੰਨਾ ਕੁ ਚਿਰ ਰਹੋਗੇ? ਮੌਨ ਦੇ ਵਿੱਚ ਫਿਰ ਵਿਚਾਰ ਹੋਰ ਚੱਲਦੇ ਰਹਿੰਦੇ ਨੇ, ਕਦੇ ਕੋਈ ਵਿਚਾਰ ਫੜ ਲਿਆ, ਕਦੇ ਕੋਈ ਵਿਚਾਰ ਫੜ ਲਿਆ, ਕਦੇ ਕੋਈ ਵਿਚਾਰ ਫੜ ਲਿਆ, ਉਹ ਮਨ ਚੱਲਦਾ ਰਹਿੰਦਾ। ਫਿਰ ਮਨ ਚੱਲਦਾ ਚੱਲਦਾ ਫਿਰ ਮਨ ਵੀ ਅੱਕ ਜਾਂਦਾ।
ਠੀਕ ਹੈ।
ਮਨ ਅੱਕ ਜਾਂਦਾ, ਬੰਦਾ ਟੈਨਸ਼ਨ 'ਚ ਚਲਿਆ ਜਾਂਦਾ, ਟੈਨਸ਼ਨ 'ਚ ਚਲਿਆ ਜਾਂਦਾ, ਫਿਰ ਕਹਿੰਦਾ ਮੈਂ ਭੱਜਾਂ ਹੁਣ ਪੰਜਾਬ ਨੂੰ। ਗੱਲ ਸੱਚਾਈ ਇਹ ਹੈ, ਦੋਏ ਚੀਜ਼ਾਂ ਨੇ। ਠੀਕ ਹੈ, ਮਿੱਠਾ ਵੀ ਹੈ ਤੇ ਜੇਲ੍ਹ ਵੀ ਹੈ। ਠੀਕ ਹੈ ਜੀ। ਹਾਂ ਜੀ।
ਨਹੀਂ, ਇੱਦਾਂ ਆ ਵੀ ਮੈਂ ਦੇਖਿਆ ਵੀ ਆਪਾਂ ਤਾਂ ਕੰਮ ਕਰ ਨਹੀਂ ਸਕਦੇ। ਜਿਹੜਾ ਸੁਪਰ ਵੀਜ਼ੇ 'ਤੇ ਆਇਆ ਜਾਂ ਵਿਜ਼ਟਰ ਵੀਜ਼ੇ 'ਤੇ ਆ, ਉਹ ਤਾਂ ਕੰਮ ਹੀ ਨਹੀਂ ਕਰ ਸਕਦਾ, ਪਹਿਲੀ ਗੱਲ ਕਾਨੂੰਨਨ। ਠੀਕ ਆ, ਆਪਾਂ ਕਰਨਾ ਵੀ ਚਾਹੀਏ ਤਾਂ ਵੀ ਨਹੀਂ ਕਰ ਸਕਦੇ, ਭਾਵੇਂ ਆਪਣੇ ਬੱਚੇ ਅਲਾਓ ਵੀ ਕਰ ਦੇਣ ਆਪਾਂ ਨੂੰ, ਤੇ ਮੇਰੇ ਹਿਸਾਬ ਨਾਲ ਆਪਾਂ ਤਾਂ ਵੀ ਨਹੀਂ ਕਰ ਸਕਦੇ। ਫਿਰ ਦੂਸਰੇ ਦੌਰ 'ਤੇ ਵੀ ਇਹ ਆ ਵੀ ਇੱਥੇ ਮੈਂ ਇਹ ਜੋ ਦੇਖਿਆ, ਮੇਰੀ ਆਪਣਾ ਤਜਰਬਾ ਆ ਵੀ ਜਿੰਨਾ ਚਿਰ ਤੁਸੀਂ PR ਨਹੀਂ ਹੁੰਦੇ ਜਾਂ ਸਿਟੀਜ਼ਨ ਨਹੀਂ ਹੁੰਦੇ, ਓਨਾ ਚਿਰ ਤੁਹਾਡਾ ਮੈਡੀਕਲ ਦਾ ਜਿਹੜਾ ਹੈਗਾ ਬੜਾ ਪ੍ਰੋਬਲਮ ਆਉਂਦੀ ਹੈ।
ਹਾਂ।
ਇਹ ਹੈ?
ਇਹ ਵੀ ਹੈ।
ਹਾਂਜੀ।
ਇੱਕ ਤਾਂ ਦਵਾਈ ਨਹੀਂ ਮਿਲਦੀ।
ਹਾਂਜੀ।
ਠੀਕ ਹੈ।
ਹਾਂ।
ਤੇ ਆਹ ਗੈਸ ਗੂਸ ਦੀ ਤਾਂ ਮਿਲ ਜਾਂਦੀ ਆਮ ਸਟੋਰਾਂ ਦੇ ਵਿੱਚ, ਬਾਕੀ ਜੇ ਤੁਸੀਂ ਐਂਟੀਬਾਇਓਟਿਕ ਲੈਣੀ ਹੋਵੇ ਜਾਂ ਕੋਈ ਇਹੋ ਜਿਹੀ ਮੇਜਰ ਦਵਾਈ ਲੈਣੀ ਹੋਵੇ, ਟੈਨਸ਼ਨ ਦੀ ਲੈਣੀ ਹੋਵੇ, ਉਹ ਨਹੀਂ ਮਿਲਦੀ ਇੱਥੇ। ਡਾਕਟਰ ਕਹਿੰਦਾ ਆਪਣੇ ਆਪ ਹੀ ਠੀਕ ਹੋ ਜਾਓਗੇ। ਆਪਣੇ ਆਪ ਠੀਕ ਉਹ ਹੁੰਦੇ ਨੇ ਜਿਹੜੇ ਉਰੇ ਦੇ ਰਹਿਣ ਵਾਲੇ ਨੇ ਪੱਕੇ।
ਠੀਕ ਹੈ।
ਹੁਣ ਬੂਟੇ ਨੂੰ ਪੱਟ ਕੇ ਲਿਆ ਕੇ ਤੁਸੀਂ ਇੰਡੀਆ ਦੇ ਵਿੱਚੋਂ ਬੂਟੇ ਨੂੰ ਪੱਟ ਕੇ ਲਿਆ ਕੇ ਇੱਥੇ ਲਾਓ ਬਰਫ਼ ਦੇ ਵਿੱਚ, ਕਿੱਥੋਂ ਹੋ ਜਾਊਗਾ ਉਹ?
ਠੀਕ ਹੈ ਨਾ? ਹੁਣ ਆਪਣਾ ਜਿਹੜਾ ਸਰੀਰ ਗਿੱਝਿਆ ਹੋਇਆ ਹੈ, ਆਪਣੇ ਜਲ ਪਾਣੀ ਤੇ, ਪੌਣ ਪਾਣੀ ਤੇ ਸਰੀਰ ਗਿੱਝਿਆ ਹੋਇਆ ਹੈ, ਇਸ ਕਰਕੇ ਇੱਥੇ ਆ ਕੇ ਥੋੜ੍ਹੀ ਜਿਹੀ ਤਕਲੀਫ ਜ਼ਰੂਰ ਹੁੰਦੀ ਹੈ। ਜਾਂ ਤਾਂ ਫਿਰ ਤੁਸੀਂ ਘਰੇ ਯੋਗ ਜਾਗ ਕਰੋ, ਆਪਦਾ ਟ੍ਰੈਡਮਿਲ ਤੇ ਚੱਲੀ ਜਾਓ ਰੋਜ਼, ਤਾਂ ਤੁਹਾਡਾ ਸਰੀਰ ਠੀਕ ਰਹੂਗਾ, ਤਾਂ ਰਾਤ ਨੂੰ ਨੀਂਦ ਆਊ।
ਨਹੀਂ, ਹੁਣ ਜਿਹਦੇ ਗੋਡੇ ਜਾਂ ਜੋੜ ਦੁਖਦੇ ਆ, ਉਹ ਟ੍ਰੈਡਮਿਲ ਤੇ ਕਿੱਦਾਂ ਜਾਊ?
ਉਹ ਨਾ ਇੱਥੇ ਚੱਲੇ, ਉਹ ਯੋਗਾ ਕਰੇ।
ਨਹੀਂ, ਇੱਥੇ ਉਹ ਵੀ ਨਹੀਂ ਨਾ ਹੈਗਾ, ਜਿੱਦਾਂ ਆਪਾਂ ਉੱਥੇ ਕੋਈ ਹੱਡੀਆਂ ਦਾ ਆਪਣੇ ਤਪੜੀ ਵਿਛਾ ਕੇ ਬੈਠਾ ਹੈਗਾ ਵੀ ਹੱਡੀਆਂ ਦਾ ਮੈਂ ਧੌਣ ਦਾ, ਗੋਡੇ ਦਾ, ਮੋਢੇ ਦਾ ਇਲਾਜ ਕਰਦਾ ਆ, ਠੀਕ ਆ ਨਾ? ਇੱਥੇ ਤਾਂ ਉਹ ਵੀ ਹੈ ਨਹੀਂ ਗਾ।
ਨਹੀਂ, ਦੇਖੋ, ਹੁਣ ਮੈਂ ਜਦ ਆਇਆ, ਮੈਂ ਵੀ ਆ ਗਿਆ ਸੀ ਟੈਨਸ਼ਨ 'ਚ, ਫਿਰ ਮੈਂ ਯੋਗਾ ਸ਼ੁਰੂ ਕੀਤਾ। ਯੋਗਾ ਸ਼ੁਰੂ ਕੀਤਾ, ਤੁਸੀਂ ਹਫ਼ਤੇ ਦੇ ਵਿੱਚ 3 ਦਿਨ ਵੀ ਯੋਗਾ ਕਰ ਲਓਗੇ, ਇੱਕ ਦਿਨ ਛੱਡ ਕੇ, ਤਾਂ ਵੀ ਠੀਕ ਆ। ਇੱਕ ਦਿਨ ਯੋਗ ਕਰ ਲਓ, ਇੱਕ ਦਿਨ ਤੁਸੀਂ ਤੁਰ ਫਿਰ ਲਓ, ਇੱਕ ਦਿਨ ਯੋਗ ਕਰ ਲਓ, ਇੱਕ ਦਿਨ ਤੁਰ ਫਿਰ ਲਓ, ਠੀਕ ਹੈ। ਇੱਕ ਦਿਨ ਛੱਡ ਕੇ ਤੁਰ ਸਕਦੇ ਹੋ, ਇੱਕ ਦਿਨ ਯੋਗਾ ਕਰ ਲਿਆ, ਇੱਕ ਦਿਨ ਆਪਦਾ ਵਾਕ ਕਰ ਲਈ, ਇੱਕ ਦਿਨ ਯੋਗਾ ਕਰ ਲਿਆ, ਇੱਕ ਦਿਨ ਆਪਦਾ ਵਾਕ ਕਰ ਲਈ, ਤੁਹਾਡਾ ਸਰੀਰ ਠੀਕ ਰਹੂਗਾ।
ਠੀਕ ਹੈ, ਠੀਕ
ਤੇ ਯੋਗਾ ਦੇ ਵਿੱਚ ਤੇ ਪ੍ਰਾਣਾ ਯੋਗ ਦੇ ਵਿੱਚ ਵੀ ਫਰਕ ਹੈ, ਪ੍ਰਾਣਾਯਾਮ ਤੇ ਯੋਗ ਦੇ ਵਿੱਚ ਫਰਕ ਹੈ। ਇੱਕ ਤਾਂ ਕੱਲਾ ਯੋਗ ਕੀ ਕਰਦੇ ਨੇ, ਮੈਂ ਕੱਲਾ ਕੋਈ ਵੀ, ਮਤਲਬ ਕੋਈ ਵੀ ਐਕਸ਼ਨ ਕਰ ਲਾਂ, ਮੈਂ ਸਮਝ ਲਓ ਵੀ ਐਂ ਕਰਨਾ, ਐਂ ਕਰੀ ਜਾਣਾ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ ਜਦ ਤੱਕ ਤੁਸੀਂ ਸਾਹ ਨਹੀਂ ਭਰਦੇ ਨਾਲ। ਅੱਛਾ। ਸਾਹ ਨਹੀਂ ਭਰਦੇ, ਜਦੋਂ ਤੁਸੀਂ ਕੋਈ ਵੀ ਤੁਹਾਡਾ ਜਿਹੜਾ ਆਸਣ ਹੈ, ਜੇ ਤੁਸੀਂ ਐਕਟਿਵ ਕਰਨਾ ਹੈ ਆਸਣ ਨੂੰ, ਤਾਂ ਸਾਹ ਭਰੋ, ਸਾਹ ਨੂੰ ਭਰ ਕੇ ਨਾਭੀ ਤੇ ਲੈ ਕੇ ਜਾਓ, ਅੱਖਾਂ ਕਰੋ ਬੰਦ। ਅੱਛਾ। ਸਾਹ ਨੂੰ ਭਰ ਕੇ ਨਾਭੀ ਤੇ ਲੈ ਕੇ ਜਾਓ ਤੇ ਸਾਹ ਨੂੰ ਫੀਲ ਕਰੋ। ਜਿਹੜਾ ਤੁਸੀਂ ਐਕਸ਼ਨ ਕਰ ਰਹੇ ਹੋ, ਜਿਹੜਾ ਤੁਹਾਡਾ ਕੋਈ ਜੋੜ ਦੁਖਦਾ ਜਾਂ ਕੁਝ ਵੀ ਹੈ, ਜਿਹੜਾ ਤੁਸੀਂ ਐਕਸ਼ਨ ਕਰ ਰਹੇ ਹੋ, ਉਸ ਐਕਸ਼ਨ ਤੇ ਸਾਹ ਨੂੰ ਫੀਲ ਕਰੋ।
ਠੀਕ ਹੈ।
ਦੇਖੋ ਫਿਰ ਉਹਦਾ ਕਿੰਨਾ ਬੈਨੀਫਿਟ ਹੁੰਦਾ ਹੈ। ਕਿਉਂ ਜਦੋਂ ਤੱਕ ਸਾਹ ਨਹੀਂ ਭਰਦੇ, ਉਦੋਂ ਤੱਕ ਤੁਹਾਡਾ ਜਿਹੜਾ ਸਰੀਰ ਦਾ ਪ੍ਰੈਸ਼ਰ ਹੈ ਬਲੱਡ ਦਾ ਜਿਹੜਾ, ਉਹ ਜ਼ਿਆਦਾ ਐਕਟੀਵੇਟ ਨਹੀਂ ਹੁੰਦਾ।
ਠੀਕ ਹੈ।
ਉਹਦੇ ਨਾਲ ਜਦੋਂ ਸਾਹ ਅਸੀਂ ਭਰਦੇ ਹਾਂ ਨਾ, ਬਹੁਤ ਜ਼ਿਆਦਾ ਬੈਨੀਫਿਟ ਹੈ, ਕਰਕੇ ਦੇਖਿਓ। ਉਹਨੂੰ ਕਹਿੰਦੇ ਨੇ ਯੋਗ ਪਲੱਸ ਪ੍ਰਾਣਾਯਾਮ।
ਪ੍ਰਾਣਾਯਾਮ ਉਹ ਹੁੰਦਾ।
ਪ੍ਰਾਣਾਯਾਮ ਉਹ ਹੈ ਅਸਲੀ। ਕੱਲਾ ਊਈਂ ਸਾਹ ਜੇ ਸੁੱਟਣ ਨਾਲ ਉਹਦਾ ਕੁਝ ਨਹੀਂ ਬਣਦਾ ਹੈਗਾ।
ਮਤਲਬ ਯੋਗਾ ਪਲੱਸ
ਯੋਗਾ ਪਲੱਸ ਪ੍ਰਾਣਾਯਾਮ। ਹਰੇਕ ਜਦੋਂ ਵੀ ਕੋਈ ਫੰਕਸ਼ਨ ਕਰਨਾ ਤੁਸੀਂ, ਮੰਨ ਲਓ ਤੁਸੀਂ ਲੱਤ ਤਾਂਹ ਚੱਕਣੀ ਹੈ, ਠੀਕ ਹੈ, ਦੋਨੇ ਲੱਤਾਂ ਤਾਂਹ ਚੱਕਣੀਆਂ ਨੇ, ਚੱਕ ਲਈਆਂ, ਉੱਥੇ ਤੁਸੀਂ ਸਾਹ ਭਰਨਾ ਹੈ। ਚੱਕਦੇ ਹੋਏ ਸਾਹ ਭਰ ਲਿਆ, ਉੱਥੇ ਰੋਕੋ ਉਸ ਚੀਜ਼ ਨੂੰ, ਉਸ ਐਕਸ਼ਨ ਨੂੰ ਰੋਕ ਕੇ ਉੱਥੇ ਜਿੰਨਾ ਚਿਰ ਤੁਸੀਂ ਰੋਕ ਸਕਦੇ ਹੋ ਰੋਕੋ, ਜਦੋਂ ਛੱਡਣਾ ਉਦੋਂ ਸਾਹ ਵੀ ਨਾਲ ਛੱਡ ਦਿਓ। ਅੱਛਾ। ਫਿਰ 10 ਸਕਿੰਟ ਦਾ ਪੌਜ਼ ਦਿਓ। ਛੱਡਤਾ, 10 ਸਕਿੰਟ ਵਿਸ਼ਰਾਮ ਦੇ ਵਿੱਚ ਆ ਜਾਓ, ਰੈਸਟ ਕਰੋ 10 ਸਕਿੰਟ ਗਿਣ ਕੇ, ਉਸ ਤੋਂ ਬਾਅਦ ਦੂਸਰਾ ਐਕਸ਼ਨ ਸ਼ੁਰੂ ਕਰ ਦਿਓ। ਇਸ ਤਰ੍ਹਾਂ ਇਹ ਪ੍ਰਾਣਾਯਾਮ ਕਰਨਾ।
ਠੀਕ ਹੈ, ਠੀਕ।
ਠੀਕ ਹੈ ਜੀ। ਇਹਦੇ ਨਾਲ ਤੁਸੀਂ ਉਸ ਤਰ੍ਹਾਂ ਤੁਸੀਂ 100 ਵਾਰੀ ਕਰ ਲਓ ਇੱਕ ਫੰਕਸ਼ਨ ਨੂੰ, ਤੇ ਪ੍ਰਾਣਾਯਾਮ ਨਾਲ ਸਾਹ ਭਰ ਕੇ ਤੁਸੀਂ ਇੱਕ ਵਾਰੀ ਕਰ ਲਓ, ਉਹਦਾ ਇੰਨਾ ਬੈਨੀਫਿਟ ਆ।
ਅੱਛਾ।
ਹਾਂਜੀ।
ਇੱਕ ਅਨੁਪਾਤ 100।
ਹਾਂਜੀ।
ਉਹ 100 ਵਾਰੀ ਚੱਕੋਗੇ ਤੁਸੀਂ ਐਂ, ਤਾਂ ਉਹ ਇੱਕ ਵਾਰੀ ਚੱਕ ਲਿਆ, ਉਹਦੇ ਨਾਲ ਇੱਕ ਵਾਰ ਨਾਲ ਹੀ ਠੀਕ ਹੋ ਜਾਣਾ ਤੁਸੀਂ, ਜਿਹੜਾ 100 ਵਾਰ ਚ ਹੋਣਾ ਉਹਨੇ।
ਇਹਦਾ ਮਤਲਬ ਹੈ ਯੋਗਾ ਤੇ ਪ੍ਰਾਣਾਯਾਮ ਦੇ ਨਾਲ ਅਸੀਂ ਠੀਕ ਹੋ ਸਕਦੇ ਹਾਂ।
ਬਿਲਕੁਲ ਠੀਕ ਹੋ ਸਕਦਾ, ਮਿਕਸ
ਅਸੀਂ ਜਾਣ ਬੁੱਝ ਕੇ ਉੱਜੜ ਰਹੇ ਹਾਂ ਤੇ ਅਸੀਂ ਜਿਹੜੀਆਂ ਹੈਗੀਆਂ ਦੇਸੀ ਦਵਾਈਆਂ ਵੀ ਛੱਡ ਕੇ ਤੇ ਅੰਗਰੇਜ਼ੀ ਦਾ ਪੱਲਾ ਫੜਿਆ ਵਾ। ਅੰਗਰੇਜ਼ੀ ਦਵਾਈ ਦਾ ਮੇਰੇ ਹਿਸਾਬ ਨਾਲ ਇਹ ਹਿਸਾਬ ਆ ਵੀ ਜਿੱਦਾਂ ਗੋਹਾ, ਗੋਹੇ ਦੇ ਉੱਤੇ ਆਪਾਂ ਮਿੱਟੀ ਪਾ ਕੇ ਲੰਘ ਜਾਂਦੇ ਹਾਂ। ਬਿਲਕੁਲ। ਤੇ ਗੋਹਾ ਥੱਲੇ ਜਿਹੜੀ ਉਹਦੀ ਬਦਬੂ ਉੱਦਾਂ ਹੀ ਮਾਰਦੀ ਰਹਿੰਦੀ ਹੈ।
ਇਹਦੇ ਵਿੱਚ ਇਹ ਹੈ, ਜਿੰਨੀਆਂ ਵੀ ਪੈਥੀਆਂ ਨੇ, ਹੋਮਿਓਪੈਥੀ ਹੈ, ਐਲੋਪੈਥੀ ਹੈ, ਨੈਚੁਰੋਪੈਥੀ ਹੈ, ਆਯੁਰਵੇਦ ਹੈ, ਇਹਨਾਂ ਦੇ ਅਲੱਗ-ਅਲੱਗ ਆਪਣੇ ਆਪਣੇ ਬੈਨੀਫਿਟ ਨੇ, ਸਮਝ ਗਏ? ਜਿਵੇਂ ਹੁਣ ਐਲੋਪੈਥੀ ਹੈ, ਹੁਣ ਦੂਸਰੀ ਪੈਥੀ ਦੇ ਵਿੱਚ ਆਪਰੇਸ਼ਨ ਨਹੀਂ ਹੋ ਸਕਦਾ, ਸਿਰਫ ਐਲੋਪੈਥੀ ਦੇ ਵਿੱਚ ਹੀ ਆਪਰੇਸ਼ਨ ਹੈ। ਮੰਨ ਲਓ ਤੁਸੀਂ ਆਪਰੇਸ਼ਨ ਕਰਾਉਣਾ ਹੈ, ਤੁਸੀਂ ਹੋਮਿਓਪੈਥੀ ਦਾ ਆਪਰੇਸ਼ਨ ਕਰਦੀ ਨਹੀਂ, ਨਾ ਆਯੁਰਵੇਦ ਆਪਰੇਸ਼ਨ ਕਰਦਾ। ਜੇ ਕਿਸੇ ਚੀਜ਼ ਦਾ ਕੋਈ ਹਿੱਸਾ ਤੁਸੀਂ ਸਰੀਰ ਦਾ ਤੁਹਾਡਾ ਸੜ ਗਿਆ, ਉਹਨੂੰ ਕੱਢਣਾ ਹੈ, ਤਾਂ ਉਹ ਤਾਂ ਐਲੋਪੈਥੀ ਹੀ ਕਰੂਗੀ। ਐਲੋਪੈਥੀ ਦੇ ਆਪਣੇ ਬੈਨੀਫਿਟ ਨੇ, ਹੋਮਿਓਪੈਥੀ ਦੇ ਆਪਣੇ ਬੈਨੀਫਿਟ ਨੇ, ਠੀਕ ਹੈ ਜੀ, ਆਯੁਰਵੇਦ ਦੇ ਆਪਣੇ ਬੈਨੀਫਿਟ।
ਮਤਲਬ ਜਿੰਨੀਆਂ ਵੀ
ਆਪਣੀ ਆਪਣੀ ਜਗ੍ਹਾ ਸਾਰੀ 100% ਸਹੀ ਨੇ।
ਮਤਲਬ ਹਰੇਕ ਪੈਥੀ ਜਿਹੜੀ ਆ ਆਪਣੇ ਹਿਸਾਬ ਨਾਲ ਠੀਕ ਹੈ।
ਆਪਣੀ ਜਗ੍ਹਾ ਤੇ ਉਹ 100% ਸਹੀ ਹੈ, ਕੋਈ ਵੀ ਪੈਥੀ ਹੈ।
ਆ ਹੁਣ ਆਪਾਂ ਤੁਰੰਤ ਆਪਰੇਸ਼ਨ ਕਰਨਾ ਤੇ ਐਲੋਪੈਥੀ ਯੂਜ਼ ਕਰਾਂਗੇ।
ਬਿਲਕੁਲ ਕਰਾਂਗੇ ਜੀ।
ਹਾਂ, ਲਓ ਚਾਹ ਦਾ ਪਿਆਲਾ ਲਓ ਫਿਰ, ਹੈਂ, ਨਾਲ।
ਠੀਕ ਹੈ ਜੀ, ਬਾਕੀ ਫੇਰ
ਹਾਂਜੀ, ਇਹ ਸਨ ਆਪਣੇ ਸਰਦਾਰ ਜਸਦੇਵ ਸਿੰਘ ਗਿੱਲ ਜੀ ਨਾਭੇ ਤੋਂ, ਤੇ ਸਾਡੇ ਖਾਸ ਮਿੱਤਰ ਆ, ਪਿਆਰੇ ਆ, ਅਜੀਜ਼ ਆ, ਮੇਰੇ ਵੱਡੇ ਭਾਈ ਆ, ਠੀਕ ਹੈ। ਤੇ ਅਸੀਂ ਤਾਂ ਅੱਜ ਮਤਲਬ ਜਿਹੜਾ ਹੈਗਾ ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਸੈਰ ਤੇ ਜਾਵਾਂਗੇ ਤੇ ਅਗਲੀ ਜਿਹੜੀ ਵੀਡੀਓ <laughs> 40 ਦਿਨਾਂ ਦਾ ਛੱਲਾ ਮੁੱਕਿਆ ਤੇ ਅਸੀਂ ਹੁਣ ਜਿਹੜਾ ਹੈਗਾ ਦੁਬਾਰਾ ਜਿਹੜਾ ਹੈਗਾ ਸੈਰ ਨੂੰ ਇੱਕ ਦਿਨ ਗਏ ਸੀਗੇ, ਅੱਜ ਫੇਰ ਜਾਵਾਂਗੇ।
ਛੱਲਾ ਮੁੱਕਿਆ ਹੁਣ ਸਾਡਾ।
ਅੱਜ ਸਾਡੇ ਘਰੇ ਆਏ ਸੀ ਮਹਿਮਾਨ ਦੇ ਤੌਰ ਤੇ, ਮਹਿਮਾਨ ਨਵਾਜ਼ੀ ਕੀਤੀ ਗਈ ਹੈ ਜਿੰਨੇ ਜੋਗੇ ਸੀਗੇ ਅਸੀਂ, ਚਾਹ ਪਾਣੀ ਜੋ ਵੀ ਹੈ, ਕਾਜੂ ਬਦਾਮ ਤੇ ਭਾਈ ਸਾਹਿਬ, ਤੇ ਅਸੀਂ ਕਿਹਾ ਵੀ ਚਲੋ।
ਇੱਕ ਸਿਹਤ ਦਾ ਰਾਜ਼ ਹੋਰ ਹੈ।
ਤੇ ਚਲੋ ਉਹ ਆਪਾਂ ਬਾਅਦ 'ਚ ਕਰਾਂਗੇ। ਤੇ ਚਲੋ ਠੀਕ ਆ ਜੀ, ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇੱਧਰੋਂ, ਮੈਂ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਦਾ ਵੀ ਇਸ ਜਿਹੜੀ ਹੈਗੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਹੈਗਾ Sohal Lahoriya Vlogs, ਤੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਜੀ। ਤੇ ਅਸੀਂ ਇੱਦਾਂ ਹੀ ਜਿਹੜੀਆਂ ਹੋਰ ਵੀਡੀਓ ਬਣਾਉਂਦੇ ਰਹੀਏ। ਤੇ ਤੁਸੀਂ ਜਿਹੜਾ ਤੁਹਾਡੇ ਤੋਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਕੋਈ ਤੁਹਾਨੂੰ ਉਹਦੇ ਵਿੱਚ ਕਮੀ ਪੇਸ਼ੀ ਆਉਂਦੀ ਹੈ ਤੇ ਸਾਡੇ ਨਾਲ ਜ਼ਰੂਰ ਸਾਂਝੀ ਕਰੋ, ਤਾਂ ਕਿ ਉਸ ਨੂੰ ਅੱਗੇ ਤੋਂ ਸੁਧਾਰ ਦੇ ਵਿੱਚ ਲਿਆਈਏ। ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।